ਇੱਦਾਂ ਦੀਆਂ ਘਟਨਾਵਾਂ ਉਸ ਸ਼ਹਿਰ ਵਿੱਚ ਹੋ ਰਹੀਆਂ ਹਨ।
ਨਿਤ ਪ੍ਰਤ ਗੁਰ ਕੇ ਦਰਸ਼ਨ ਆਵੈ, ਧਰੈ ਕਾਮਨਾ ਬਾਛਤ ਪਾਵੈ।
ਜਿਹੜੇ ਮਸੰਦ ਸੀ ਨਾ, ਪੁਰਾਣੇ ਗੁਰੂ ਘਰ ਦੀ ਜਿਹੜੀ ਰੀਤ ਸੀ, ਉਹ ਚਾਹੁੰਦੇ ਸੀ ਵੀ ਜਿੱਦਾਂ ਅਸੀਂ ਚਾਹੀਏ ਤੇ ਉੱਦਾਂ ਗੋਬਿੰਦ ਰਾਏ ਕਰਨ, ਸਾਡਾ ਪ੍ਰਬੰਧ ਤੇ ਸਾਡੇ ਮੁਤਾਬਕ ਕੰਮਕਾਰ ਚੱਲੇ, ਜਿੱਦਾਂ ਚੱਲਦਾ ਆ ਰਿਹਾ। ਉਹਨਾਂ ਦੇ ਮਨ ਦੀ ਹੁਣ ਇਹ ਗੱਲ ਸੀ। ਸੰਗਤ ਬੜੀ ਆਉਂਦੀ ਏ ਪਟਨੇ ਵਿੱਚ, ਜੋ ਉਹਨਾਂ ਦੀਆਂ ਮਨੋਕਾਮਨਾ ਦਸਵੇਂ ਪਾਤਸ਼ਾਹ ਦਾ ਦਰਸ਼ਨ ਦੀਦਾਰਾ ਕਰਕੇ ਉਹ ਉਹਨਾਂ ਦੀਆਂ ਕਾਮਨਾ ਪੂਰੀਆਂ ਹੁੰਦੀਆਂ ਹਨ।
ਇਹ ਸਤਿਗੁਰ ਨਵ ਧਨ ਮਗ ਚਾਹੇ, ਜਗਤ ਰੀਤ ਮਹਿ ਨਹਿਨ ਉਮਾਹੇ।
ਦਸਵੇਂ ਪਾਤਸ਼ਾਹ ਹੁਣ ਪੁਰਾਣੀ ਰੀਤ ਨੂੰ ਮੁਕਾਉਣਾ ਚਾਹੁੰਦੇ ਆ। ਦਸਵੇਂ ਪਾਤਸ਼ਾਹ ਚਾਹੁੰਦੇ ਆ ਵੀ ਇਹ ਜਿਹੜੀ ਰੀਤ ਪੁਰਾਣੀ ਚੱਲੀ ਆਉਂਦੀ ਹੈ ਨਾ, ਮੈਂ ਇਹਨਾਂ ਮਾਰਗਾਂ ਤੇ ਇਹਨਾਂ ਰਸਤਿਆਂ ਤੇ ਨਹੀਂ ਤੁਰਨਾ। ਨਵਾਂ ਪੰਥ, ਨਵਾਂ ਮਾਰਗ, ਨਵਾਂ ਰਸਤਾ ਸਤਿਗੁਰ ਦੱਸਣਾ ਚਾਹੁੰਦੇ ਨੇ ਦੁਨੀਆ ਨੂੰ। ਇਹ ਇਹਨਾਂ ਦੇ ਮਨ ਦੀ ਖਾਹਿਸ਼ ਹੈ।
ਸੰਗਤ ਪਟਨੇ ਬਸੇ ਮਹਾਨੀ, ਸਭਹਿਨ ਕੇ ਮਨ ਕੀ ਗੁਰ ਜਾਨੀ।
ਬੜੀ ਸੰਗਤ ਵਸਦੀ ਏ ਪਟਨੇ ਸ਼ਹਿਰ ਦੇ ਵਿੱਚ, ਤੇ ਗੁਰੂ ਜਿਹੜਾ ਉਹ ਅੰਤਰਜਾਮੀ ਹੈ, ਸਾਰਿਆਂ ਦੇ ਮਨ ਦੀ ਜਾਣਨ ਵਾਲਾ ਦਸਵਾਂ ਪਾਤਸ਼ਾਹ। ਗੁਰੂ ਗੁਰਮੁਖੋ, ਗੁਰੂ ਦਾ ਕੋਈ ਉਮਰ ਨਾਲ ਸੰਬੰਧ ਨਹੀਂ ਹੁੰਦਾ। ਅੱਠਵੇਂ ਪਾਤਸ਼ਾਹ ਦੇਖੋ ਕਿੰਨੀ ਕੁ ਉਮਰ ਹੈ, 5 ਸਾਲ ਦੀ ਉਮਰ ਸੀ, ਪਰ ਉਹ ਜਿਹੜੀ ਜੋਤ ਆ ਨਾ ਗੁਰਮੁਖੋ, ਜੋਤ ਜਿਹੜੀ ਅਕਾਲ ਪੁਰਖ ਦੀ ਜੋਤ, ਭੱਟ ਸਾਹਿਬਾਨ ਲਿਖਦੇ ਸਨ ਕਿ ਗੁਰ ਅਰਜਨ ਸਿਰ ਛਤਰ ਆਪ ਪਰਮੇਸ਼ਰ ਦੀਓ, ਆਪ ਰੱਬ ਨੇ ਛਤਰ ਏ ਗੁਰੂ ਨਾਨਕ ਦਾ ਚੌਰ ਛਤਰ ਦਾ ਜਿਹੜਾ ਇਹ ਤਖਤ ਆ ਸਤਸੰਗੀਓ, ਉਹੀ ਦਸਵਾਂ ਪਾਤਸ਼ਾਹ ਦਸਵੀਂ ਜੋਤ ਹੈ, ਹੁਣ ਸਾਰਿਆਂ ਦੇ ਮਨ ਦੀ ਜਾਣਨ ਵਾਲਾ ਹੈ।
ਇਹ ਪੂਰਬ ਨਰ ਸਹਿਜ ਸੁਭਾਊ, ਖਿਨਕ ਭਾਊ ਤਰ ਖਿਨਕ ਅਭਾਊ।
ਕਹਿੰਦੇ ਨੇ ਜਿਹੜੀਆਂ ਸੰਗਤਾਂ ਨੇ ਨਾ ਪਟਨੇ ਸ਼ਹਿਰ ਵਿੱਚ ਰਹਿੰਦੀਆਂ ਨੇ, ਆਉਂਦੀਆਂ ਨੇ, ਉਹਨਾਂ ਦੇ ਮਨ ਦੇ ਜਿਹੜੇ ਭਾਵ ਨੇ, ਕਿਉਂਕਿ ਸ਼ਰਧਾ ਭਾਵਨਾ ਤੋਂ ਬਿਨਾਂ ਦਸਵੇਂ ਪਾਤਸ਼ਾਹ ਲਿਖਿਆ ਸੀ, ਭਾਵਨਾ ਬਹੀਨ ਕੈਸੇ ਪਾਵੈ ਪਰਮੇਸ਼ ਕੋ। ਗੁਰੂ ਦੇ ਸਿੱਖ ਦੀ ਮਨ ਵਿੱਚ ਭਾਵਨਾ ਜ਼ਰੂਰੀ ਹੈ, ਉਹਨਾਂ ਦੇ ਮਨ ਦੇ ਭਾਵ ਦੀ ਗੱਲ ਕਰਦੇ ਹਨ।
ਦ੍ਰਿੜ ਨਿਸ਼ਚਾ ਨੇਹ ਧਾਰਨ ਕਰੈ, ਹੋਹਿ ਕਾਮਨਾ ਸਰਧਾ ਧਰੈ।
ਕਹਿੰਦੇ ਇਹਨਾਂ ਦੀ ਉਹਨਾਂ ਦੀ ਭਾਵਨਾ ਵਾ ਕਿ ਜਿਹੜਾ ਵੀ ਕੋਈ ਸਿੱਖ ਭਾਵਨਾ, ਨਿਸ਼ਚਾ, ਵਿਸ਼ਵਾਸ ਧਰ ਕੇ ਆਉਂਦਾ ਹੈ, ਉਹਨਾਂ ਦੀਆਂ ਸਤਿਗੁਰੂ ਕਾਮਨਾ ਪੂਰੀਆਂ ਕਰਦੇ ਨੇ।
ਮਦਰ ਦੇਸ਼ ਕੋ ਚਿਤਵਤ ਰਹੈ, ਆਪਣੋ ਥਾਨ ਹਿਰਦੇ ਮਹਿ ਲਹੈ।
ਪਰ ਇਹ ਤੇ ਕਹਿੰਦੇ ਪਟਨੇ ਦੀ ਕਹਾਣੀ ਹੈ, ਸੰਗਤਾਂ ਦੀ ਗੱਲ ਹੈ, ਆਉਣਾ ਜਾਣਾ ਹੈ, ਪਰ ਉਹਨਾਂ ਦਾ ਮਨ ਦਸਵੇਂ ਪਾਤਸ਼ਾਹ ਦਾ ਪਟਨੇ ਵਿੱਚ ਨਹੀਂ ਹੈਗਾ। ਸਰੀਰ ਤਾਂ ਪਟਨੇ ਸੀ, ਸੰਗਤਾਂ ਨੂੰ ਵੀ ਮਿਲਦੇ ਨੇ, ਨਵਾਜਦੇ ਨੇ, ਕਾਮਨਾ ਪੂਰੀਆਂ ਕਰਦੇ ਹਨ, ਪਰ ਉਹਨਾਂ ਦਾ ਮਨ ਜਿਹੜਾ ਨਾ ਮੱਦਰ ਦੇਸ਼ ਤੋਂ ਭਾਵਿਆ ਪੰਜਾਬ ਦੀ ਧਰਤੀ, ਉਹਨਾਂ ਦਾ ਮਨ ਪੰਜਾਬ ਦੇ ਵਿੱਚ ਹੈ। ਜਿਵੇਂ ਅਨੰਦਪੁਰ ਦੀ ਧਰਤੀ ਨੌਵੇਂ ਪਾਤਸ਼ਾਹ ਨੇ ਮੁੱਲ ਲੈ ਕੇ ਪਿੰਡ ਮਾਖੋਵਾਲ ਵਸਾ ਕੇ ਤੇ ਨਾਮ ਰੱਖਿਆ ਸੀ ਅਨੰਦਪੁਰ। ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ ਵੀ ਕਥਾ ਕਹਾਣੀਆਂ ਸੁਣਾਉਂਦੇ ਸਨ, ਕਿਹੜਾ ਸਾਡਾ ਦੇਸ਼ ਹੈ, ਕਿਵੇਂ ਕਿਵੇਂ ਗੁਰੂ ਸਾਹਿਬ ਉੱਥੇ ਪ੍ਰਗਟ ਹੋਏ, ਕਿਵੇਂ ਕਿਵੇਂ ਸੱਚੇ ਪਾਤਸ਼ਾਹ ਨੇ ਕੌਤਕ ਕੀਤੇ, ਕਿਵੇਂ ਗਰੀਬ ਨਵਾਜ ਦਇਆ ਕਰਦੇ ਰਹੇ। ਤੇ ਗੁਰਮੁਖ ਪਿਆਰਿਓ, ਦਸਵੇਂ ਪਾਤਸ਼ਾਹ ਦਾ, ਗੋਬਿੰਦ ਰਾਏ ਦਾ ਜਿਹੜਾ ਮਨ ਆ ਨਾ, ਉਹ ਪੰਜਾਬ ਆਉਣ ਨੂੰ ਕਰਦਾ ਰਹਿੰਦਾ ਹੈ।
ਬੜੇ ਹਮਾਰੇ ਬਾਸਤ ਨੀਤ, ਸਭ ਨਰ ਜਾਣਤ ਗੁਰ ਕੀ ਰੀਤ।
ਉਹਨਾਂ ਦੇ ਮਨ ਵਿੱਚ ਸੀ ਕਿ ਜਿੱਥੇ ਸਾਡੇ ਵੱਡੇ ਵਡੇਰੇ ਨਿਤ ਵਸਦੇ ਰਹੇ ਨੇ, ਜਿੱਥੇ ਉਹਨਾਂ ਨੇ ਕੌਤਕ ਕੀਤੇ, ਸਾਰੀ ਦੁਨੀਆ ਇਹ ਜਾਣਦੀ ਹੈ ਜੀ।
ਤਨ ਮਨ ਧਨ ਅਰਪਨ ਸਭ ਕਰੈ, ਇਕ ਸਮ ਸਦਾ ਪ੍ਰੇਮ ਕੋ ਧਰੈ।
ਤੇ ਉੱਥੇ ਜਾਣ ਨੂੰ ਉਹਨਾਂ ਦਾ ਮਨ ਕਰਦਾ ਸੀ ਵੀ ਪੰਜਾਬ ਵਿੱਚ ਕਿਸੇ ਤਰ੍ਹਾਂ ਚਲੇ ਜਾਈਏ। ਪਰ ਜਿਹੜੇ ਗੁਰਮੁਖੋ ਨਾਲ ਪ੍ਰਬੰਧਕ ਵੀ ਸਨ, ਪੁਰਾਣੇ ਮਸੰਦ ਵੀ ਸਨ, ਉਹਨਾਂ ਦੇ ਮਨ ਦੀ ਕੁਝ ਹੋਰ ਗੱਲ ਹੈ।
ਜੁਧ ਪਿਤਾਮੇ ਹਮਰੇ ਕੀਨਸ, ਰਹੇ ਸੰਗ ਲਰ ਪ੍ਰਾਨ ਸੋ ਦੀਨਸ।
ਪਰ ਸਤਿਗੁਰਾਂ ਦੇ ਮਨ ਦੀ ਗੱਲ ਸੀ ਵੀ ਸਾਡੇ ਪਿਤਾਮੇ ਭਾਵ ਦਾਦਾ ਜੀ ਨੇ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਜਿਵੇਂ ਪੰਜਾਬ ਦੀ ਧਰਤੀ ਤੇ ਯੁੱਧ ਕੀਤੇ, ਜੰਗ ਲੜੇ, ਦੁਸ਼ਟਾਂ ਨੂੰ ਡੰਡ ਦਿੱਤਾ, ਕਿੱਦਾਂ ਵੈਰੀਆਂ ਦੇ ਦੰਦ ਖੱਟੇ ਕੀਤੇ, ਕਿਵੇਂ ਉਹਨਾਂ ਦੀ ਬਹਾਦਰੀ, ਵੀਰਤਾ ਦੇ ਉਹ ਕਿੱਸੇ। ਉਹਨਾਂ ਦੇ ਬਚਪਨ ਤੋਂ ਹੀ ਗੁਰਮੁਖੋ ਮਨ ਵਿੱਚ ਬੜਾ ਚਾਅ ਸੀ ਜੰਗ ਦਾ, ਯੁੱਧ ਦਾ, ਲੜਾਈ ਦਾ। ਜਿਵੇਂ ਰੱਬ ਨੇ ਸ਼ੁਰੂ ਤੋਂ ਹੀ ਉੱਦਾਂ ਦੇ ਆਯਾਮ ਸਥਾਪਿਤ ਕਰ ਦਿੱਤੇ ਹੋਣ। ਪਤਾ ਸੀ ਮਾਹੌਲ ਕਿੱਦਾਂ ਦਾ ਹੈ, ਸਮਾਂ ਕਿੱਦਾਂ ਦਾ ਹੈ। ਜਿਵੇਂ ਧੁਰ ਤੋਂ ਹੀ ਵੀਰਤਾ ਨੇ ਸਰੂਪ ਧਾਰਿਆ ਹੈ, ਧੁਰ ਤੋਂ ਹੀ ਗੁਰਮੁਖ ਪਿਆਰਿਓ ਗਰੀਬ ਨਵਾਜ ਪਾਤਸ਼ਾਹ ਜੰਗ ਯੁੱਧ ਦੀ ਕੌਸ਼ਲ ਕਲਾ ਨੂੰ ਨਾਲ ਲੈ ਕੇ ਧਰਤੀ ਤੇ ਆਏ ਹਨ। ਬਾਣੀ ਪੜ੍ਹੋ ਦਸਵੇਂ ਪਾਤਸ਼ਾਹ ਦੀ, ਸਤਿਗੁਰਾਂ ਦੀ ਬਾਣੀ ਚੋਂ ਕਿੱਦਾਂ ਵੀਰਤਾ ਝਲਕਦੀ ਹੈ। ਸਤਿਗੁਰੂ ਫਰਮਾਉਂਦੇ ਨੇ, ਦੇਹ ਸ਼ਿਵਾ ਬਰ ਮੋਹਿ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ, ਨਾ ਡਰਉ ਅਰ ਸਿਉ ਜਬ ਜਾਏ ਲਰਉ, ਨਿਹਚੈ ਕਰ ਆਪਣੀ ਜੀਤ ਕਰੋ, ਅਰ ਸਿੱਖ ਹਉ ਆਪਣੇ ਹੀ ਮਨ ਕਉ, ਇਹ ਲਾਲਚ ਹਉ ਗੁਣ ਤਉ ਉਚਰਉ, ਜਬ ਆਵ ਕੀ ਔਧ ਨਿਧਾਨ ਬਨੈ, ਅਤ ਹੀ ਰਨ ਮੈਂ ਤਬ ਜੂਝ ਮਰਉ। ਨਿਦਾਨ ਦਾ ਮਤਲਬ ਹੁੰਦਾ ਅੰਤ, ਆਵ ਦਾ ਮਤਲਬ ਹੁੰਦਾ ਉਮਰ। ਜਬ ਆਵ ਕੀ ਔਧ ਮੈਨੇ ਅਵਧੀ, ਜਦੋਂ ਮੇਰੀ ਉਮਰ ਦੀ ਅਵਧੀ ਸਮਾਪਤ ਹੋਵੇ, ਅੰਤ ਸਮਾਂ ਆਵੇ, ਮੈਂ ਜੰਗ ਵਿੱਚ ਲੜਦਾ ਲੜਦਾ ਜੂਝ ਕੇ ਆਪਣੇ ਪ੍ਰਾਣ ਤਿਆਗਦਾ। ਇਹ ਮੇਰੇ ਮਨ ਦੀ ਇੱਛਾ ਹੈ, ਤਮੰਨਾ ਹੈ। ਘਰ ਵਿੱਚ ਕਿਸੇ ਨੁੱਕਰ ਵਿੱਚ ਮੰਜੇ ਤੇ ਬੈਠਿਆਂ ਮੇਰੀ ਜਾਨ ਜਾਏ, ਇਹ ਮੈਨੂੰ ਗਵਾਰਾ ਨਹੀਂ। ਮੇਰੇ ਹੱਥ ਵਿੱਚ ਤੇਗ ਹੋਵੇ, ਨੇਤਰ ਲਾਲ ਹੋਣ, ਲਹੂ ਭਿੱਜੇ, ਖੰਜਰ ਹੱਥ ਵਿੱਚ ਪਕੜੇ ਪਕੜੇ ਅੱਗੇ ਵਧਦਿਆਂ ਵਧਦਿਆਂ ਮੇਰੇ ਪ੍ਰਾਣ ਜਾਣ, ਮੈਨੂੰ ਬੜੀ ਜ਼ਿਆਦੀ ਪ੍ਰਸੰਨਤਾ ਹੋਏਗੀ। ਕਿਉਂਕਿ ਭਗਤ ਕਬੀਰ ਦੀ ਬਾਣੀ ਪੜ੍ਹੋ, ਇੱਕ ਸੂਰਮੇ ਦੀ ਪਰਿਭਾਸ਼ਾ ਉਹਨਾਂ ਨੇ ਦਿੱਤੀ ਹੈ। ਕਹਿੰਦੇ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਉ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ, ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨ ਛਾਡੈ ਖੇਤ। ਪੁਰਜਾ ਪੁਰਜਾ ਕਰਕੇ ਕੱਟ ਕੇ ਮਰ ਜਾਏ, ਪਰ ਜੰਗ ਦਾ ਮੈਦਾਨ ਨਾ ਛੱਡੇ। ਗੁਰਮੁਖੋ, ਉਹ ਯੋਧਾ ਹੈ, ਉਹ ਸੂਰਬੀਰ ਹੈ। ਗਰੀਬ ਨਵਾਜ ਦੇ ਮਨ ਵਿੱਚ ਉੱਦਾਂ ਦੇ ਭਾਵ, ਸਾਡੇ ਦਾਦਾ ਜੀ ਕਿੱਦਾਂ ਜੰਗ ਲੜਦੇ ਰਹੇ, ਉਹ ਕਿੱਦਾਂ ਦੀ ਧਰਤੀ ਹੈ, ਉਹ ਕਿੱਥੇ ਮੇਰਾ ਦੇਸ਼ ਹੈ।
ਇੱਕ ਦਿਨ ਪਿਤ ਮਾਤਾ ਕੇ ਸਾਥ, ਕਰਿਓ ਬਾਕ ਸ੍ਰੀ ਸਤਿਗੁਰ ਨਾਥ।
ਇੱਕ ਦਿਨ ਮਹਾਰਾਜ ਨੇ ਮਾਤਾ ਜੀ ਦੇ ਨਾਲ, ਪਿਤ ਮਾਤਾ ਤੋਂ ਭਾਵ ਮਾਤਾ ਨਾਨਕੀ ਜੀ ਦੇ ਨਾਲ ਐਦਾਂ ਬੈਠਿਆਂ ਬੈਠਿਆਂ ਬਚਨ ਕੀਤਾ ਹੈ।
ਕਰਿਓ ਬਾਕ ਸ੍ਰੀ ਸਤਿਗੁਰ ਨਾਥ, ਮੁਝ ਕੋ ਮਦਰ ਦੇਸ਼ ਹੀ ਭਾਤ।
ਕਹਿੰਦੇ ਨੇ ਮਾਤਾ ਜੀ, ਮੇਰਾ ਇੱਥੇ ਜੀ ਨਹੀਂ ਲੱਗਦਾ। ਇਹ ਜਿਹੜੀ ਪਟਨੇ ਦੀ ਧਰਤੀ ਹੈ, ਸੋਹਣੀ ਹੈ, ਨਦੀਆਂ ਵਗਦੀਆਂ ਨੇ, ਬੜੀਆਂ ਬੇੜੀਆਂ, ਬਾਗ, ਰੰਗ ਬਹਾਰਾਂ, ਸਿੱਖ ਸੁਵਿਧਾਵਾਂ, ਬੜੇ ਪ੍ਰੇਮੀ। ਮਾਤਾ ਜੀ, ਮੇਰਾ ਇੱਥੇ ਮਨ ਨਹੀਂ ਲੱਗਦਾ। ਮੈਨੂੰ ਪੰਜਾਬ ਚੰਗਾ ਲੱਗਦਾ, ਮੈਨੂੰ ਸਾਡਾ ਦੇਸ਼, ਸਾਡੇ ਗੁਰੂਆਂ ਦੀ ਧਰਤੀ, ਮੇਰੇ ਦਾਦਾ ਜੀ ਜਿੱਥੇ ਜੰਗ ਯੁੱਧ ਕਰਦੇ ਰਹੇ, ਉਹ ਧਰਤੀ ਮੈਨੂੰ ਭਾਉਂਦੀ ਏ, ਉਹ ਧਰਤੀ ਮੇਰੇ ਮਨ ਵਿੱਚ ਖਿੱਚ ਪੈਦਾ ਕਰਦੀ ਹੈ।
ਪ੍ਰਥਮ ਦੇਸ਼ ਹੈ ਵਹੀ ਹਮਾਰੋ, ਥਾਨ ਬਡਨ ਕੇ ਤੇ ਨਿਰਧਾਰੋ।
ਮਾਤਾ ਜੀ, ਸਾਡਾ ਦੇਸ਼ ਤਾਂ ਉਹੀ ਹੈ ਨਾ, ਪੰਜਾਬ ਦੇਸ਼, ਸਾਡੇ ਵੱਡੇ ਵਡੇਰਿਆਂ ਦਾ ਦੇਸ਼, ਗੁਰੂਆਂ ਦੀ ਵਸਾਈ ਧਰਤੀ ਉਹ ਦੇਸ਼, ਸਾਡਾ ਆਪਣਾ ਘਰ ਉਹ ਹੈ, ਸਾਡਾ ਮੁਕਾਮ ਉਹ ਹੈ, ਸਾਡੀ ਧਰਤੀ ਉਹ ਹੈ।
ਤਹਾਂ ਹਮਾਰੀ ਵਿਰਸੇ ਧਾਰੀ, ਤਿਹ ਕੇ ਨਰ ਸਿੱਖੀ ਅਧਿਕਾਰੀ।
ਮਾਤਾ ਜੀ, ਉੱਥੇ ਸਾਡਾ ਵਿਰਸਾ ਹੈ, ਉੱਥੇ ਗੁਰੂਆਂ ਦੀਆਂ ਯਾਦਾਂ ਵਸੀਆਂ ਹੋਈਆਂ ਨੇ। ਗੁਰੂ ਤੇਗ ਬਹਾਦਰ ਮੇਰੇ ਪਿਤਾ ਜੀ ਦਾ ਵਸਾਇਆ ਨਗਰ ਹੈ। ਉਹ ਜਿਹੜੀ ਧਰਤੀ ਗੁਰੂਆਂ ਦੀ, ਪੀਰਾਂ ਦੀ ਚਰਨ ਛੋਹ ਪ੍ਰਾਪਤ ਹੈ।
ਨਹਿ ਇਤ ਦੇਸ਼ ਲਗਹਿ ਚਿਤ ਮੇਰੋ, ਗਮਨ ਕਰੈ ਹੀ ਅਹੈ ਅਸ਼ੇਰੋ।
ਮਾਤਾ ਜੀ, ਇਸ ਕਰਕੇ ਮੇਰਾ ਇੱਥੇ ਜੀ ਨਹੀਂ ਲੱਗਦਾ, ਇਸ ਧਰਤੀ ਤੇ ਮੇਰਾ ਮਨ ਨਹੀਂ ਪਰਿਚਦਾ, ਉੱਥੇ ਮੇਰਾ ਜਾਣ ਨੂੰ ਦਿਲ ਕਰਦਾ ਰਹਿੰਦਾ। ਉਹ ਜਿਹੜੀ ਜਗ੍ਹਾ ਆ ਨਾ ਆਪਣੀ, ਕਦੋਂ ਆਪਾਂ ਉੱਥੇ ਜਾਵਾਂਗੇ? ਜਦੋਂ ਗੁਰਮੁਖੋ ਗੁਰੂ ਤੇਗ ਬਹਾਦਰ ਸਾਹਿਬ ਆਏ, ਪਹਿਲੀ ਵਾਰ ਆਪਣੇ ਪੁੱਤਰ ਨੂੰ ਗਲ ਨਾਲ ਲਾਇਆ, ਮੱਥਾ ਚੁੰਮਿਆ, ਪਿਆਰ ਕੀਤਾ। ਬੜੀਆਂ ਖੁਸ਼ੀਆਂ ਨਾਲ ਹੀ ਬਿਰਾਜਦੇ ਰਹੇ ਆਪਣੇ ਪਿਤਾ ਦੇ ਕੁਝ ਮਹੀਨੇ। ਜਦੋਂ ਫਿਰ ਗੁਰੂ ਤੇਗ ਬਹਾਦਰ ਆਉਣ ਲੱਗੇ ਨਾ ਪੰਜਾਬ ਨੂੰ, ਸਤਿਗੁਰ ਵੈਰਾਗੀ ਹੋਏ, ਖਹਿੜੇ ਪੈ ਗਏ, ਜਿਵੇਂ ਬੱਚੇ ਜਿੱਦ ਕਰਦੇ ਆ, ਪਿਤਾ ਜੀ ਮੈਨੂੰ ਛੱਡ ਕੇ ਨਾ ਜਾਇਓ, ਇੰਨੇ ਸਾਲਾਂ ਬਾਅਦ ਅੱਗੇ ਆਏ ਹੋ, ਮੇਲ ਜੋਲ ਹੋਇਆ ਆ, ਫਿਰ ਤੁਸੀਂ ਚਲੇ ਚੱਲੇ ਜੇ, ਮੈਨੂੰ ਨਾਲ ਲੈ ਜਾਓ। ਗੁਰੂ ਤੇਗ ਬਹਾਦਰ ਨੇ ਆਖਿਆ, ਬੇਟਾ ਤੁਸੀਂ ਅਜੇ ਛੋਟੇ ਜੇ, ਰਾਹ ਦੀਆਂ ਕਠਿਨਾਈਆਂ ਬੜੀਆਂ ਨੇ, ਪੰਜਾਬ ਦੂਰ ਬੜੀ ਆ, ਕਿੰਨਾ ਸਮਾਂ ਲੱਗ ਜਾਂਦਾ, ਕਿੰਨੀਆਂ ਰਾਤਾਂ, ਕਿੰਨੇ ਤਰ੍ਹਾਂ ਦੇ ਮੌਸਮ, ਜੰਗਲ ਬੇਲੇ, ਥੋੜ੍ਹਾ ਜਿਹਾ ਸਰੀਰ ਪੁਸ਼ਟ ਹੋ ਜਾਏਗਾ, ਤਾਕਤਵਰ ਹੋ ਜਾਓਗੇ, ਮੈਂ ਚਿੱਠੀ ਪਾਵਾਂਗਾ, ਮੈਂ ਸੁਨੇਹਾ ਲਿਖਾਂਗਾ, ਮੈਂ ਖਤ ਪਾਵਾਂਗਾ, ਉਹ ਖਤ ਪੜ੍ਹ ਕੇ ਤੁਸੀਂ ਆ ਜਾਣਾ। ਪਿਤਾ ਜੀ ਛੇਤੀ ਪਾ ਦਿਓ, ਮੈਂ ਤੁਹਾਡੇ ਖਤ ਦੀ ਉਡੀਕ ਕਰਾਂਗਾ, ਮੈਂ ਤੁਹਾਡੀ ਚਿੱਠੀ ਨੂੰ ਦਿਨ ਰਾਤ ਉਤਾਵਲੇਪਨ ਦੇ ਨਾਲ ਇੰਤਜ਼ਾਰ ਕਰਦਾ ਰਵਾਂਗਾ, ਉਡੀਕਦਾ ਰਵਾਂਗਾ। ਪਰ ਗੁਰਮੁਖੋ ਸਮਾਂ ਨਾ ਕਹਿੰਦੇ ਆਇਆ, ਉਹ ਚਿੱਠੀ ਕਦੇ ਆ ਹੀ ਨਾ ਸਕੀ, ਉਹ ਘੜੀਆਂ ਕਦੇ ਪਰਤੀਆਂ ਹੀ ਨਾ। ਭਾਈ ਸੰਤੋਖ ਸਿੰਘ ਜੀ ਨੇ ਆਖਿਆ, ਜਿੱਥੋਂ ਇਹ ਇਤਿਹਾਸ ਹੁਣ ਮੋੜ ਕੇ ਇੱਥੇ ਲਿਆ।